ਜਿਹੜਾ ਮਾਈਨਿੰਗ ਮਾਫੀਆ ਉਹ ਰੇਤੋਂ ਕੱਢ ਕੱਢ ਕੇ ਰਾਤ ਨੂੰ 11 ਵਜੇ ਟਿੱਪਰ ਆਉਂਦੇ ਆ, ਸਵੇਰੇ 3 ਵਜੇ ਤੱਕ ਉਹ ਆਪਣੀ ਰੇਤ ਕੱਢ ਕੱਢ ਕੇ ਲੈ ਕੇ ਜਾ ਰਹੇ ਆ।
ਇਹ ਦਿੱਲੀ ਕਟੜਾ ਜਿਹੜਾ ਹਾਈਵੇ ਬਣ ਰਿਹਾ ਹੈਗਾ, ਉਹਦੇ ਵਿੱਚ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਸੀ ਜੀ।
ਸਰਕਾਰ ਵੱਲੋਂ ਜਿਹੜੀਆਂ ਸਾਡੀਆਂ ਜ਼ਮੀਨਾਂ ਦੋ ਫੜ ਹੋ ਗਈਆਂ, ਉਹਨਾਂ ਨੂੰ ਪਾਣੀ ਲਿਜਾਣ ਵਾਸਤੇ ਅੰਡਰਗਰਾਉਂਡ ਪਾਈਪਲਾਈਨਾਂ ਪਈਆਂ ਹੋਈਆਂ, ਜਿਹਦੀ ਕਿ ਇੱਕ ਪਾਈਪਲਾਈਨ ਦੀ ਕਾਸਟ ਜਿਹੜੀ ਆ 1,17,000 ਰੁਪਇਆ। ਔਰ ਹੁਣ ਦੇਖੋ ਕਿੱਡੀਆਂ ਕਿੱਡੀਆਂ ਮਿੱਟੀ ਦੀਆਂ ਉੱਚੀ ਮਿੱਟੀ ਪੈ ਗਈ। ਅਗਰ ਇੱਕ ਪਾਈਪਲਾਈਨ ਸਾਨੂੰ ਦੁਬਾਰਾ ਵਿਛਾਉਣੀ ਪੈ ਗਈ ਤੇ ਇਹ ਸਾਡੀ ਕੋਈ 5 ਲੱਖ ਦੇ ਵਿੱਚ ਵੀ ਨਹੀਂ ਵਿਛਾ ਹੋਣੀ।
ਮਾਫੀਆ ਹੈ, ਰਾਤ ਨੂੰ 11 ਵਜੇ ਆਉਂਦਾ ਵਾ ਤਾਂ ਤੜਕੇ 3 ਵਜੇ ਚੱਲ ਜਾਂਦਾ।
ਕਿ ਜਿਹੜਾ ਸਾਈਡਾਂ ਤੇ ਅਸੀਂ ਐਨਐਚ ਕੋਲੋਂ ਰਸਤਾ ਲੈਣਾ, ਉਹ ਰਸਤੇ ਦੇ ਵਿੱਚ ਇਹਨਾਂ ਟੋਏ ਪਾਤੇ ਆ, ਅਸੀਂ ਕਿੱਥੋਂ ਮਿੱਟੀ ਲਿਆਣ ਕੇ ਜਿਹੜੇ ਰਸਤੇ ਨੂੰ ਅਸੀਂ ਦੁਬਾਰਾ ਬਣਾਵਾਂਗੇ?
ਕਿਸਾਨ ਅਗਰ ਇੱਕ ਟਰਾਲੀ ਵੀ ਕਿਤੋਂ ਰੇਤਾ ਦੀ ਲਿਆਵੇ ਤਾਂ ਇਹ ਸੜਕ ਦੇ ਵਿੱਚੋਂ ਫੜ ਕੇ ਥਾਣੇ ਲੈ ਜਾਂਦੇ ਆ। ਇਹ ਜਿਹੜਾ ਕੋਈ ਸਿਆਸੀ ਸਹਿ ਆ ਜਾਂ ਕਿਸੇ ਤਰ੍ਹਾਂ ਮਿਲੀ ਭੁਗਤ ਆ, ਕਿਸ ਤਰ੍ਹਾਂ ਇਹਨੂੰ ਜੀਸੀਬੀ ਇਸ ਮਸ਼ੀਨ ਨੂੰ ਉਹ ਥਾਣੇ ਲਿਜਾਣ ਦੀ ਮੁਨਾਸਬ ਨਹੀਂ ਸਮਝੇ।
ਅਸੀਂ ਐਸਡੀਐਮ ਸਾਹਿਬ ਨਾਲ ਮਿਲ ਕੇ ਵੀ ਆਏ ਸੀ ਤਾਂ ਉਹਨਾਂ ਨੇ ਅੱਗੇ ਡੀਐਸਪੀ ਸਾਹਿਬ ਨੂੰ ਵੀ ਬੋਲਿਆ ਸੀ ਕਿ ਕੁਝ ਕਾਰਵਾਈ ਕੀਤੀ ਜਾਏ, ਤਾਂ ਉਸ ਦੇ ਬਾਅਦ ਕਾਫੀ ਦਿਨ ਤੱਕ ਮਾਈਨਿੰਗ ਨਹੀਂ ਹੋਈ, ਲੇਕਿਨ ਫਿਰ ਦੁਬਾਰਾ ਮਾਈਨਿੰਗ ਸ਼ੁਰੂ ਹੋ ਗਈ।
10 ਬੰਦੇ ਇਹਨਾਂ ਦੇ ਜਿਹੜੇ ਆ ਉਹ ਲੱਗੇ ਹੋਏ ਆ ਉੱਥੇ ਸਿਕਿਉਰਿਟੀ ਗਾਰਡ। ਤੇ ਜੇ ਹੁਣ ਸਿਕਿਉਰਿਟੀ ਗਾਰਡ ਆ, ਉੱਥੇ ਕੋਈ ਸਾਈਕਲ ਤਾਂ ਜਾਂਦਾ ਨਹੀਂ ਆ ਵੀ ਜਿਹੜੀ ਕੋਈ ਆਪਾਂ ਉੱਥੋਂ ਕੋਈ ਚੀਜ਼ ਕੋਈ ਚੱਕ ਲਈ ਆ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਤੇ ਜੇ ਉੱਥੇ ਇਹਨਾਂ ਇੰਨੇ ਬੰਦੇ ਆ, ਜੇ ਆਪਾਂ ਉਹਨਾਂ ਨੂੰ ਤਨਖਾਹ ਦੇ ਰਹੇ ਆ ਤੇ ਇਹਨਾਂ ਦਾ ਫਰਜ਼ ਬਣਦਾ ਵੀ ਉਹ ਰਾਖੀ ਖੁਦ ਵੀ ਕਰਨ, ਅਸੀਂ ਵੀ ਬੈਠੇ ਆ ਰਾਖੀ ਵਾਸਤੇ। ਤੇ ਇਹਨਾਂ ਦੇ ਬੰਦੇ ਵੀ ਇਨਵੋਲਵ ਹੈਗੇ ਆ ਤਾਂ ਹੀ ਹੋ ਰਹੀ ਹੈ ਇੱਥੋਂ। ਇਹਦਾ ਮਤਲਬ ਜੇ ਕੋਈ ਇਨਵੋਲਵਮੈਂਟ ਇਹਨਾਂ ਦੇ ਵਿੱਚ ਕੋਈ ਹੈਗਾ ਬੰਦਾ, ਇਹ ਆਪਣੀ ਬਲੈਕ ਸ਼ੀਪਸ ਜਿਹੜੀਆਂ ਉਹਨਾਂ ਨੂੰ ਕੱਢਣ, ਉੱਥੇ ਜਿਹੜੇ ਵਫਾਦਾਰ ਬੰਦੇ ਉਹਨਾਂ ਨੂੰ ਉਹਨੇ ਤਨਖਾਹਾਂ ਵੀ ਦਿੰਦੇ ਆ ਤੇ ਗਾਰਡ ਵੀ ਰੱਖਿਆ, ਤਾਂ ਉਹਦਾ ਫਾਇਦਾ ਨਹੀਂ ਫਿਰ।
ਮੇਰਾ ਨਾਮ ਪ੍ਰਭਦਿਆਲ ਸਿੰਘ, ਪ੍ਰਧਾਨ ਰੋਡ ਕਿਸਾਨ ਸੰਘਰਸ਼ ਕਮੇਟੀ KAPURTHALA। ਕਾਫੀ ਦਿਨ ਤੋਂ ਜਿਹੜੇ ਲੋਕ ਆ ਮੇਰੇ ਤੱਕ ਇਹ ਸ਼ਿਕਾਇਤ ਕਰ ਰਹੇ ਸੀ ਕਿ ਪ੍ਰਧਾਨ ਜੀ, ਇਹ ਸਾਡੀ ਜਿਹੜੀ ਆ ਨੈਸ਼ਨਲ ਹਾਈਵੇ ਜਿਹੜੀ ਬਣਦੀ ਹੈ, ਇਹਦੀ ਜਿਹੜੀ ਲੋਕੇਸ਼ਨ ਦੇ ਵਿੱਚੋਂ ਜਿਹੜਾ ਮਾਈਨਿੰਗ ਮਾਫੀਆ ਉਹ ਰੇਤੋਂ ਕੱਢ ਕੱਢ ਕੇ ਰਾਤ ਨੂੰ 11 ਵਜੇ ਟਿੱਪਰ ਆਉਂਦੇ ਆ, ਸਵੇਰੇ 3 ਵਜੇ ਤੱਕ ਉਹ ਆਪਣੀ ਰੇਤ ਕੱਢ ਕੱਢ ਕੇ ਲੈ ਕੇ ਜਾ ਰਹੇ ਆ। ਜਦੋਂ ਮੈਨੂੰ ਇਹ ਪਤਾ ਲੱਗਾ ਤਾਂ ਮੈਂ ਤੁਰੰਤ ਆ ਕੇ ਇਹਨੂੰ ਮੌਕਾ ਦੇਖਿਆ। ਮੌਕਾ ਦੇਖਣ ਤੋਂ ਬਾਅਦ ਮੈਂ ਉਸੇ ਵਕਤ ਐਸਡੀਐਮ ਸਾਹਿਬ ਦੇ ਧਿਆਨ 'ਚ ਗੱਲ ਲਿਆਂਦੀ। ਐਸਡੀਐਮ ਸਾਹਿਬ ਦੇ ਧਿਆਨ 'ਚ ਲਿਆਉਣ ਤੋਂ ਬਾਅਦ ਮੈਂ ਡਿਪਟੀ ਸਾਹਿਬ ਦੇ ਧਿਆਨ 'ਚ ਲਿਆਂਦੀ। ਡਿਪਟੀ ਸਾਹਿਬ ਦੇ ਧਿਆਨ 'ਚ ਲਿਆਉਣ ਤੋਂ ਬਾਅਦ ਉਸ ਤੋਂ ਬਾਅਦ ਮੈਂ ਐਸਐਚਓ ਸਾਹਿਬ ਦੇ ਧਿਆਨ 'ਚ ਲਿਆਂਦੀ। ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਕਿ ਇਹ ਅੱਜ ਹੋ ਗਿਆ, ਇਸ ਤੋਂ ਅੱਗੇ ਨਹੀਂ ਹੋਊਗਾ।
ਨੁਕਸਾਨ ਕੀ ਹੋ ਰਿਹਾ ਹੈ?
ਨੁਕਸਾਨ ਸਾਡਾ ਇਹ ਹੋ ਰਿਹਾ ਜੀ ਕਿ ਜਿਹੜੀਆਂ ਸਾਡੀਆਂ ਅੰਡਰਗਰਾਉਂਡ ਪਾਈਪਲਾਈਨਾਂ, ਸਰਕਾਰ ਵੱਲੋਂ ਜਿਹੜੀਆਂ ਸਾਡੀਆਂ ਜ਼ਮੀਨਾਂ ਦੋ ਫੜ ਹੋ ਗਈਆਂ, ਉਹਨਾਂ ਨੂੰ ਪਾਣੀ ਲਿਜਾਣ ਵਾਸਤੇ ਅੰਡਰਗਰਾਉਂਡ ਪਾਈਪਲਾਈਨਾਂ ਪਈਆਂ ਹੋਈਆਂ, ਜਿਹਦੀ ਕਿ ਇੱਕ ਪਾਈਪਲਾਈਨ ਦੀ ਕਾਸਟ ਜਿਹੜੀ ਆ 1,17,000 ਰੁਪਇਆ। ਔਰ ਹੁਣ ਦੇਖੋ ਕਿੱਡੀਆਂ ਕਿੱਡੀਆਂ ਮਿੱਟੀ ਦੀਆਂ ਉੱਚੀ ਮਿੱਟੀ ਪੈ ਗਈ। ਅਗਰ ਇੱਕ ਪਾਈਪਲਾਈਨ ਸਾਨੂੰ ਦੁਬਾਰਾ ਵਿਛਾਉਣੀ ਪੈ ਗਈ ਤੇ ਇਹ ਸਾਡੀ ਕੋਈ 5 ਲੱਖ ਦੇ ਵਿੱਚ ਵੀ ਨਹੀਂ ਵਿਛਾ ਹੋਣੀ। ਇਹ ਲਗਾਤਾਰ ਪਾਈਪਲਾਈਨਾਂ ਟੁੱਟ ਰਹੀਆਂ, ਉਹਨਾਂ ਦਾ ਕਰਕੇ ਜਿਹੜਾ ਕਿਸਾਨਾਂ ਦੇ ਵਿੱਚ ਬਹੁਤ ਵੱਡਾ ਰੋਹ ਆ। ਇੱਕ ਜਿਹੜਾ ਸਾਈਡਾਂ ਤੇ ਅਸੀਂ ਐਨਐਚ ਕੋਲੋਂ ਰਸਤਾ ਲੈਣਾ, ਉਹ ਰਸਤੇ ਦੇ ਵਿੱਚ ਇਹਨਾਂ ਟੋਏ ਪਾਤੇ ਆ। ਅਸੀਂ ਕਿੱਥੋਂ ਮਿੱਟੀ ਲਿਆਣ ਕੇ ਜਿਹੜੇ ਰਸਤੇ ਨੂੰ ਅਸੀਂ ਦੁਬਾਰਾ ਬਣਾਵਾਂਗੇ? ਉਹ ਸਾਡੇ ਵਾਸਤੇ ਬੜਾ ਮੁਸ਼ਕਲ ਆ। ਅੱਗੇ ਝੋਨੇ ਦੀ ਜਿਹੜੀ ਆ ਕਟਾਈ ਦਾ ਸੀਜ਼ਨ ਸ਼ੁਰੂ ਹੋ ਗਿਆ ਔਰ ਸਾਡੀਆਂ ਟਰਾਲੀਆਂ ਵੀ ਲੰਘਣੀਆਂ ਔਰ ਟਰੈਕਟਰ ਵੀ ਲੰਘਣੇ ਆ। ਦੱਸੋ, ਇਹ ਜਿਹੜੇ ਡੂੰਘੇ ਟੋਏ ਆ, ਇਹਨਾਂ ਦੇ ਵਿੱਚੋਂ ਦੀ ਅਸੀਂ ਕਿੱਥੋਂ ਲੰਘਾ ਕੇ ਲੈ ਜਾਵਾਂਗੇ? ਸਾਡੇ ਲਈ ਬਹੁਤ ਵੱਡੀ ਮੁਸ਼ਕਲ ਆ ਰਹੀ ਆ। ਪਲੀਜ਼ ਪ੍ਰਸ਼ਾਸਨ ਨੂੰ ਮੇਰੀ ਵੱਲੋਂ ਬੜੀ ਹੰਬਲ ਰਿਕੁਐਸਟ ਆ ਕਿ ਇਹਦਾ ਕੋਈ ਜਿਹੜਾ ਤੁਰੰਤ ਹੱਲ ਕੀਤਾ ਜਾਵੇ ਔਰ ਮਾਈਨਿੰਗ ਮਾਫੀਆ ਜਿਹੜਾ ਇਹਨੂੰ ਰੋਕਿਆ ਜਾਵੇ।
ਮੈਂ ਇੰਦਰਜੀਤ ਸਿੰਘ, ਵਾਸੀ ਪਿੰਡ ਟਿੱਬਾ ਦਾ ਰਹਿਣ ਵਾਲਾ, ਲੋਕਲ ਹੀ ਇੱਥੋਂ। ਇਹ ਦਿੱਲੀ ਕਟੜਾ ਜਿਹੜਾ ਹਾਈਵੇ ਬਣ ਰਿਹਾ ਹੈਗਾ, ਉਹਦੇ ਵਿੱਚ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਸੀ ਦੀ ਤੇ ਇਹ ਕਾਫੀ ਡੂੰਘੇ ਡੂੰਘੇ ਟੋਏ। ਦੇਖੋ ਤੁਸੀਂ, ਮਾਫੀਆ ਹੈ, ਰਾਤ ਨੂੰ 11 ਵਜੇ ਆਉਂਦਾ ਵਾ ਤਾਂ ਤੜਕੇ 3 ਵਜੇ ਚੱਲ ਜਾਂਦਾ। ਪਰਸੋਂ ਮੇਰੀ ਐਸਐਸਪੀ ਸਾਹਿਬ ਨਾਲ ਫੋਨ ਤੇ ਗੱਲ ਹੋਈ, ਮੈਂ ਕਿਹਾ ਜੀ ਇਦਾਂ ਮਾਈਨਿੰਗ ਹੋ ਰਹੀ ਹੈ, ਤੇ ਉਹਨਾਂ ਨੇ ਮੈਨੂੰ ਅੱਗੇ ਜਵਾਬ ਦਿੱਤਾ ਜੀ ਅਸੀਂ ਮਾਈਨਿੰਗ ਅਫਸਰ ਇੱਥੇ ਭੇਜਾਂਗੇ, ਲੇਕਿਨ ਕੋਈ ਨਹੀਂ ਆਇਆ ਹੈਗਾ। ਤੇ ਜਿਹੜਾ ਐਸਐਚਓ ਤਲਵੰਡੀ ਚੌਧਰੀਆਂ ਹੈਗਾ, ਉਹਦੇ ਵੀ ਨੋਟਿਸ 'ਚ ਇਹ ਗੱਲ ਆਈ ਸੀ ਦੀ, ਮੈਂ ਵੀ ਉਹਨੂੰ ਫੋਨ ਕੀਤਾ ਸੀ, ਮੈਂ ਕਿਹਾ ਜੀ ਇੱਦਾਂ ਮਾਈਨਿੰਗ ਹੋ ਰਹੀ ਹੈ, ਤੁਹਾਡੇ ਨੋਟਿਸ ਵਿੱਚ ਆ। ਤਾਂ ਉਹਨਾਂ ਨੇ ਇਹ ਕਿਹਾ ਕਿ ਮੈਨੂੰ ਹਾਈਵੇ ਵਾਲਿਆਂ ਨੇ ਲੈਟਰ ਦਿੱਤੀ ਹੋਈ ਆ ਵੀ ਸਾਡੇ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਆ ਤੇ ਮੈਂ ਇਹਦੇ ਬਾਰੇ ਪਤਾ ਕਰਦਾ ਕੀ ਹੋ ਰਿਹਾ। ਲੇਕਿਨ ਪਰਸੋਂ ਜਿਸ ਦਿਨ ਮਸ਼ੀਨ ਮੌਕੇ ਤੇ ਮੌਜੂਦ ਸੀ ਇੱਥੇ, ਸਾਡਾ ਕਿਸਾਨ ਇੱਕ ਆਇਆ, ਉਹ ਸਾਡੇ ਵਿੱਚ ਨਹੀਂ ਇਸ ਵਕਤ, ਕੰਮ ਪੈ ਗਿਆ ਉਹਨਾਂ ਨੂੰ। ਉਹ ਮੌਕੇ ਤੇ ਜਦੋਂ ਇੱਥੇ ਸਵੇਰੇ ਆਇਆ ਤੇ ਜੇਸੀਬੀ, ਇਹ ਜਿਹੜੀ ਕ੍ਰੇਨ ਆ, ਇੱਥੇ ਖੜੀ ਸੀ ਦੀ, ਜਿਸ ਲੋਕੇਸ਼ਨ 'ਚ ਆਪਾਂ ਖੜੇ ਆਹ ਜਗ੍ਹਾ ਹੈਗੀ ਹੈ। ਉਹਨਾਂ ਨੇ ਜਦੋਂ ਆਵਾਜ਼ ਮਾਰੀ ਡਰਾਈਵਰ ਨੂੰ ਤਾਂ ਇਹ ਡਰਾਈਵਰ ਭਜਾ ਕੇ ਉੱਥੇ ਲੈ ਗਿਆ, ਉੱਥੇ ਜਾ ਕੇ ਮਸ਼ੀਨ ਖਰਾਬ ਹੋ ਗਈ ਆ। ਤੇ ਹੁਣ ਥਾਣੇ ਵਾਲਿਆਂ ਨੇ ਨਾ ਤੇ ਇਹਨੂੰ ਉੱਥੇ ਥਾਣੇ ਲਗਾਇਆ, ਜਦ ਕਿ ਕਿਸਾਨ ਅਗਰ ਇੱਕ ਟਰਾਲੀ ਵੀ ਕਿਤੋਂ ਰੇਤਾ ਦੀ ਲਿਆਵੇ ਤਾਂ ਇਹ ਸੜਕ ਦੇ ਵਿੱਚੋਂ ਫੜ ਕੇ ਥਾਣੇ ਲੈ ਜਾਂਦੇ ਆ। ਇਹ ਜਿਹੜਾ ਕੋਈ ਸਿਆਸੀ ਸਹਿ ਆ ਜਾਂ ਕਿਸੇ ਤਰ੍ਹਾਂ ਮਿਲੀ ਭੁਗਤ ਆ, ਕਿਸ ਤਰ੍ਹਾਂ ਇਹਨੂੰ ਜੇਸੀਬੀ, ਇਸ ਮਸ਼ੀਨ ਨੂੰ ਉਹ ਥਾਣੇ ਲਿਜਾਣ ਦੀ ਮੁਨਾਸਬ ਨਹੀਂ ਸਮਝੇ।
ਨੁਕਸਾਨ ਕੀ ਹੋਇਆ?
ਨੁਕਸਾਨ ਸਾਡਾ ਇਹ ਹੋ ਰਿਹਾ ਜੀ, ਇੱਕ ਤਾਂ ਸਾਡੇ ਰਸਤੇ ਖਰਾਬ ਹੋ ਰਹੇ ਆ, ਦੂਸਰੇ ਸਾਡੀਆਂ ਅੰਡਰਗਰਾਉਂਡ ਪਾਈਪਲਾਈਨਾਂ, ਆਹ ਜਿਹੜਾ ਪਾਣੀ ਆਇਆ ਹੋਇਆ, ਇਹ ਅੰਡਰਗਰਾਉਂਡ ਪਾਈਪਲਾਈਨ ਟੁੱਟਣ ਦੇ ਨਾਲ ਹੀ ਇੱਥੇ ਆਇਆ।
ਆਹ ਦੇਖੋ ਜੀ, ਆਹ ਸਾਡੇ ਲੈਟਰਸ ਹੈ ਜੋ ਅਸੀਂ ਐਸਐਚਓ ਨੂੰ ਵੀ ਦਿੱਤੇ ਹੈ ਤੇ ਅਸੀਂ ਆਪਣੇ ਪ੍ਰੋਜੈਕਟ ਡਾਇਰੈਕਟਰ ਪੀਆਈਯੂ ਅੰਮ੍ਰਿਤਸਰ, ਉਹਨਾਂ ਨੂੰ ਵੀ ਦਿੱਤੇ ਹੈ। ਤੇ ਆਹ ਦੇਖੋ ਲੈਟਰ, ਉਹਦੇ ਨਾਲ ਅਸੀਂ ਫੋਟੋਆਂ ਵੀ ਲਾਈਆਂ ਮਾਈਨਿੰਗ ਸਾਈਟ ਦੀਆਂ ਤੇ ਐਕਸਕੇਵੇਟਰ ਵੀ ਇੱਥੇ, ਐਕਸਕੇਵੇਟਰ ਦੀ ਫੋਟੋ ਵੀ ਤੁਹਾਨੂੰ ਮਿਲੂਗੀ, ਜਿਹੜਾ ਐਕਸਕੇਵੇਟਰ ਇੱਥੇ ਮਾਈਨਿੰਗ ਕਰ ਰਿਹਾ ਹੈ। ਸਾਰੇ ਵਿਦ ਪ੍ਰੂਫਸ ਅਸੀਂ ਐਸਐਚਓ ਨੂੰ ਦਿੱਤੇ ਹੋਏ ਲੈਟਰ ਉਹਦੇ। ਤੇ ਸਾਡੇ ਜਿਹੜੇ ਪ੍ਰੋਜੈਕਟ ਡਾਇਰੈਕਟਰ ਹੈ, ਉਹਨਾਂ ਨੇ ਆਲਰੇਡੀ ਲੈਟਰ ਨਿਕਾਲਿਆ ਹੈ ਤੇ ਸੀਸੀ ਜਿਹੜੀ ਕੀਤੀ ਹੈ ਉਹਨਾਂ ਨੇ ਡੀਸੀ KAPURTHALA ਨੂੰ ਤੇ ਸੁਪਰਡੈਂਟ ਆਫ police KAPURTHALA ਨੂੰ ਵੀ ਦਿੱਤੀ ਹੈ ਤੇ ਆਪਣੇ ਐਸਡੀਐਮ ਸਾਹਿਬ ਨੂੰ ਵੀ ਕੀਤੀ ਹੈ ਇੱਥੇ।
ਹੂੰ।
ਤੇ ਅਸੀਂ ਐਸਡੀਐਮ ਸਾਹਿਬ ਨਾਲ ਮਿਲ ਕੇ ਵੀ ਆਏ ਸੀ ਤੇ ਉਹਨਾਂ ਨੇ ਅੱਗੇ ਡੀਐਸਪੀ ਸਾਹਿਬ ਨੂੰ ਵੀ ਬੋਲਿਆ ਸੀ ਕਿ ਕੁਝ ਕਾਰਵਾਈ ਕੀਤੀ ਜਾਏ, ਤਾਂ ਉਸ ਦੇ ਬਾਅਦ ਕਾਫੀ ਦਿਨ ਤੱਕ ਮਾਈਨਿੰਗ ਨਹੀਂ ਹੋਈ, ਲੇਕਿਨ ਫਿਰ ਦੁਬਾਰਾ ਮਾਈਨਿੰਗ ਸ਼ੁਰੂ ਹੋ ਗਈ ਹੈ।
ਇਹ ਤੁਹਾਡੀ ਪ੍ਰਾਪਰਟੀ ਦੇ ਵਿੱਚ ਮਾਈਨਿੰਗ ਹੁੰਦੀ ਹੈ?
ਹਾਂ, ਇਹ ਨੈਸ਼ਨਲ ਹਾਈਵੇ ਦੀ ਪ੍ਰਾਪਰਟੀ ਹੈ। ਹਾਂ, ਐਕਚੁਅਲੀ ਜੋ ਸਾਨੂੰ ROW 90 metre ਦਾ ਦਿੱਤਾ ਗਿਆ, ਉਹਦੇ ਵਿੱਚ ਹੋ ਰਹੀ ਹੈ ਸਾਰੀ ਮਾਈਨਿੰਗ।
ਪ੍ਰਾਪਰਟੀ ਦੇ ਵਿੱਚ ਮਾਈਨਿੰਗ, ਉਹਦੇ ਵਿੱਚ ਮਾਈਨਿੰਗ ਹੋ ਰਹੀ।
ਹਾਂਜੀ ਹਾਂਜੀ।
ਇਹ ਕਿਤੇ ਮਿੱਟੀ ਦੀ ਮਾਈਨਿੰਗ ਹੋ ਰਹੀ ਹੈ ਜਾਂ ਰੇਤਾ ਦੀ ਹੋ ਰਹੀ ਹੈ?
ਇਹ ਐਕਚੁਅਲੀ ਮਿੱਟੀ ਉੱਪਰੋਂ ਚੱਕ ਕੇ ਤਾਂ ਥੱਲੋਂ ਰੇਤ ਲੈ ਕੇ ਜਾਂਦੇ ਆ।
ਹਾਂ, ਠੀਕ ਹੈ।
ਹਾਂਜੀ,
ਤਾਂ ਉਸ ਦੀ ਤੁਸੀਂ ਆਲਰੇਡੀ ਨੈਸ਼ਨਲ ਹਾਈਵੇ ਨੂੰ ਤੁਸੀਂ ਭੇਜੀ ਲੈਟਰ ਕੋਈ?
ਹਾਂ ਬਿਲਕੁਲ, ਨੈਸ਼ਨਲ ਹਾਈਵੇ ਨੂੰ ਵੀ ਲੈਟਰ ਭੇਜੀ ਹੈ, ਉਹਨਾਂ ਨੇ ਲੈਟਰ ਅੱਗੇ ਕੱਢੀ ਹੈ ਜੀ।
ਉਹਨਾਂ ਨੇ ਕੋਈ ਲੈਟਰ ਕੱਢੀ?
ਵੀ 4 ਕੁ ਦਿਨ ਪਹਿਲਾਂ ਇਹਨਾਂ ਨੇ ਕੰਪਲੇਂਟ ਦਿੱਤੀ ਆ ਤੇ ਉਹਨਾਂ ਨੂੰ ਮੈਂ ਪੂਰੇ ਆਪਣੇ ਨੰਬਰ ਦਿੱਤੇ ਹੋਏ ਆ, ਨੰਬਰ ਦਿੱਤੇ ਆ ਵੀ ਆਪਣਾ ਤੁਸੀਂ ਮੈਨੂੰ ਉਸੇ ਵੇਲੇ ਫੋਨ ਕਰਨਾ। ਇਹਨਾਂ ਦੇ ਘੱਟੋ ਘੱਟ ਮੈਂ ਅੱਜ ਮੌਕਾ ਸਾਰਾ ਦੇਖ ਕੇ ਆਇਆ, ਉਸ ਦਿਨ ਵੀ ਦੇਖਿਆ ਸੀਗਾ ਕਿ 10 ਬੰਦੇ ਇਹਨਾਂ ਦੇ ਜਿਹੜੇ ਆ ਉਹ ਲੱਗੇ ਹੋਏ ਆ ਉੱਥੇ ਸਿਕਿਉਰਿਟੀ ਗਾਰਡ। ਤੇ ਜੇ ਹੁਣ ਸਿਕਿਉਰਿਟੀ ਗਾਰਡ ਆ, ਉੱਥੇ ਕੋਈ ਸਾਈਕਲ ਤਾਂ ਜਾਂਦਾ ਨਹੀਂ ਆ ਵੀ ਜਿਹੜੀ ਕੋਈ ਆਪਾਂ ਉੱਥੋਂ ਕੋਈ ਚੀਜ਼ ਕੋਈ ਚੱਕ ਲਈ ਆ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਤੇ ਜੇ ਉੱਥੇ ਇਹਨਾਂ ਇੰਨੇ ਬੰਦੇ ਆ, ਜੇ ਆਪਾਂ ਉਹਨਾਂ ਨੂੰ ਤਨਖਾਹ ਦੇ ਰਹੇ ਆ ਤੇ ਇਹਨਾਂ ਦਾ ਫਰਜ਼ ਬਣਦਾ ਵੀ ਉਹ ਰਾਖੀ ਖੁਦ ਵੀ ਕਰਨ, ਅਸੀਂ ਵੀ ਬੈਠੇ ਆ ਰਾਖੀ ਵਾਸਤੇ। ਅਸੀਂ ਇਹਦਾ ਸੀਐਮ ਸਾਹਿਬ ਵੱਲੋਂ ਹੀ ਮਨਾ ਆ, ਬਿਲਕੁਲ ਕੋਈ ਮਾਈਨਿੰਗ ਤਾਂ ਅਸੀਂ ਜ਼ੀਰੋ ਜ਼ੀਰੋ ਟੋਲਰੈਂਸ ਹੈ ਇੱਥੇ, ਠੀਕ ਹੈ। ਸਾਨੂੰ ਉਸੇ ਵੇਲੇ ਫੋਨ ਕਰਨ, ਇਹ ਕੰਪਲੇਂਟ ਲੈ ਲਈ ਆ। ਮੇਰੇ ਤੋਂ ਪਹਿਲਾਂ ਮੇਰੀ ਪੋਸਟਿੰਗ ਚਲੋ ਨਵੀਂ ਹੈ ਇੱਥੇ, ਤੇ ਜਿਹੜੇ ਮੇਰੇ ਤੋਂ ਪਹਿਲਾਂ ਆਈਆਂ ਕੰਪਲੇਂਟ, ਇਹਨਾਂ ਦੇ 10 ਬੰਦਿਆਂ ਦਾ ਮਤਲਬ ਇਹ ਕੋਈ ਵਿੱਚ ਇਹਨਾਂ ਦੇ ਬੰਦੇ ਵੀ ਇਨਵੋਲਵ ਹੈਗੇ ਆ ਤਾਂ ਹੀ ਹੋ ਰਹੀ ਹੈ ਇੱਥੋਂ।
ਬਿਲਕੁਲ।
ਇਹਦਾ ਮਤਲਬ ਜੇ ਕੋਈ ਇਨਵੋਲਵਮੈਂਟ ਇਹਨਾਂ ਦੇ ਵਿੱਚ ਵੀ ਹੈਗਾ ਬੰਦਾ, ਇਹ ਆਪਣੀ ਬਲੈਕ ਸ਼ੀਪਸ ਜਿਹੜੀਆਂ ਉਹਨਾਂ ਨੂੰ ਕੱਢਣ।
ਹੂੰ
ਉੱਥੇ ਜਿਹੜੇ ਵਫਾਦਾਰ ਬੰਦੇ ਉਹਨਾਂ ਨੂੰ ਉਹਨੇ ਤਨਖਾਹਾਂ ਵੀ ਦਿੰਦੇ ਆ ਤੇ ਗਾਰਡ ਵੀ ਰੱਖਿਆ, ਤਾਂ ਉਹਦਾ ਫਾਇਦਾ ਨਹੀਂ ਫਿਰ ਸਾਨੂੰ।
ਹੂੰ
ਮੈਂ ਆਪਣੀ ਸਾਰੀ ਲਿਸਟ ਦੇ ਦਿੱਤੀ ਇਹਨਾਂ ਨੂੰ ਆਪਣੀ ਥਾਣੇ ਦੀ, ਪੰਜ ਸੱਤ ਜਿਹੜੇ ਐਨਜੀਓ ਜਿਹੜੇ ਹੈਗੇ ਆ, ਮੈਂ ਤੁਸੀਂ ਸਾਨੂੰ ਫੋਨ ਲਾਓ ਇਮੀਡੀਏਟ।
ਹੂੰ ਹੂੰ।
ਤੇ ਇਹ ਤਾਂ ਮਤਲਬ ਨੈਚੁਰਲ ਜਿਹੜੇ ਆਪਾਂ ਰਿਸੋਰਸਿਸ ਆ ਉਹਨੂੰ ਇਦਾਂ ਨਸ਼ਟ ਨਹੀਂ ਹੋਣ ਦੇਵਾਂਗੇ।
ਮਤਲਬ ਤੁਹਾਡਾ ਕਹਿਣਾ ਹੈ ਕਿ ਨੈਸ਼ਨਲ ਹਾਈਵੇ ਦੇ ਜਿਹੜੇ ਅਧਿਕਾਰੀ ਆ, ਕੁਝ ਮਿਲੀ ਭੁਗਤ ਲੱਗਦੀ ਆ ਜਿਹੜੀ ਮਾਈਨਿੰਗ ਹੋ ਰਹੀ ਆ।
ਮਿਲੀ ਭੁਗਤ ਵੀ ਇਹਨਾਂ ਦੀ ਹੈਗੀ ਆ, ਬਾਅਦ ਚ police ਦੇ ਮੋਢੇ ਚਲਾਉਣ ਵਾਲੀ ਗੱਲ ਹੋ ਜਾਂਦੀ ਆ, ਠੀਕ ਆ।
ਹੂੰ
ਸਾਨੂੰ ਦੱਸਣ ਲਿਆ ਕੇ ਚੱਕ ਕੇ ਅਸੀਂ ਉਹਨਾਂ ਨੂੰ ਜਿਹੜੀ ਸਜ਼ਾ ਬਣਦੀ ਹੈ ਜਿੰਨੀ ਕਾਨੂੰਨ ਅਸੀਂ ਉਹਨਾਂ ਨੂੰ ਦੇਵਾਂਗੇ ਠੋਕਾਂਗੇ।
ਹੂੰ ਹੂੰ। ਤੁਹਾਨੂੰ ਕੰਪਲੇਂਟ ਉਹਦਾ ਦਿੱਤੀ ਗਈ ਇਹਨਾਂ ਵੱਲੋਂ ਜਾਂ ਨਹੀਂ ਦਿੱਤੀ?
ਇਹਨਾਂ ਨੇ ਕੰਪਲੇਂਟ ਹਾਲੇ ਜਸਟ ਇੱਕ 2 ਦਿਨ ਪਹਿਲਾਂ ਆਇਆ ਸੀ, ਇੱਕ ਉਹਨਾਂ ਦਾ ਅਧਿਕਾਰੀ ਆਇਆ ਸੀਗਾ ਤੇ ਉਦੋਂ ਅਸੀਂ ਮੌਕਾ ਦੇਖਿਆ ਸੀਗਾ।
ਹੂੰ ਹੂੰ
ਸਾਨੂੰ ਇਹਨਾਂ ਨੂੰ ਸਾਰੀ ਇੰਸਟਰਕਸ਼ਨ ਦੇਤੀਆਂ ਔਰ ਇਹਨਾਂ ਦੇ ਕੋਲ ਵੱਡੇ ਵੱਡੇ ਜਿਹੜੇ ਪੱਥਰ ਪਏ ਹੁੰਦੇ ਆ ਬਲੋਕ, ਮੈਂ ਕਿਹਾ ਉੱਥੇ ਤੁਸੀਂ ਕਮ ਸੇ ਕਮ ਲਗਾਓ, ਜਿਹਨੂੰ ਉਹਨੂੰ ਇਮੀਡੀਏਟ ਪਹੁੰਚਣ ਦੀ ਬਜਾਏ ਉਹਨੂੰ ਜੇ ਲਾ ਕੇ ਜਾਂਦਾ ਤਾਂ ਉਹਨੂੰ ਟਾਈਮ ਤਾਂ ਲੱਗੇ, ਉਨੀ ਦੇਰ ਚ ਇਨਵੋਲਵ ਸਾਨੂੰ ਇਨਫੋਰਮ ਕਰਨ, ਅਸੀਂ ਮੌਕੇ ਤੇ ਪਹੁੰਚ ਜਾਵਾਂਗੇ।
ਹੂੰ। ਹੁਣ ਰਾਤੀ ਚਿੱਟੀ ਰੇਤਾ ਉੱਥੇ ਕੱਢੀ ਗਈ, ਮਾਈਨਿੰਗ ਹੋਈ ਆ, ਉੱਥੇ ਪਾਈਪਲਾਈਨ ਖੜੀ ਆ,
ਰਾਤ ਦਾ ਮੈਨੂੰ ਐਕਚੁਅਲੀ ਕੋਈ ਉਹ ਨਹੀਂ ਆ, ਕੋਈ ਪਾਈਪਲਾਈਨ ਇੱਕ ਮੈਂ ਦੇਖੀ ਉਹ ਖਰਾਬ ਖੜੀ ਆ ਉੱਥੇ, ਉਹ ਈਵਨ ਸ਼ਾਇਦ ਹੜ੍ਹਾਂ ਦੇ ਵਿੱਚ ਵੀ ਇਹਨਾਂ ਨੇ ਹੈਲਪ ਵੀ ਕਰਦੀ ਰਹੀ ਆ।
ਖਰਾਬ ਖੜੀ ਆ।
ਉਹ ਜਦੋਂ ਬੰਨ ਬਣਾਉਣਾ ਸੀਗਾ ਤੇ ਉਹ ਸ਼ਾਇਦ ਇੱਥੇ ਖੜੀ ਸੀਗੀ ਜਾਂ ਕਿਤੇ ਬੰਨ ਤੇ ਹੀ ਮਿੱਟੀ ਪਾਉਂਦੇ ਰਹੇ ਨੇ ਇਹ, ਉਹ ਮੇਬੀ ਕੋਈ ਪੁਰਾਣਾ ਹੋ ਸਕਦਾ ਹੈ, ਇਹ ਵੀ ਨਵੀਂ ਨਹੀਂ।
ਹੂੰ ਹੂੰ। ਨਹੀਂ, ਕਹਿੰਦੇ ਰਾਤ ਆਈ ਸੀਗੀ 11-12 ਵਜੇ।
ਨਹੀਂ, ਉਹ ਸਾਡੇ
ਤੁਸੀਂ ਗਏ ਉੱਥੇ ਜੀ ਵੈਰੀਫਾਈ ਕਰਨ?
ਮੈਂ ਗਿਆ, ਹਾਂ ਮੈਂ ਗਿਆ ਉੱਥੇ, ਕੋਈ ਉਹ ਪਾਈਪਲਾਈਨ ਦੀ ਮੈਨੂੰ ਲਾਈਨ ਨਹੀਂ ਸੀਗੀ, ਦੂਜੀਆਂ ਕੋਈ ਆਮ ਟਰਾਲਿਆਂ ਟਰੂਲਿਆਂ ਜਿਹੜਾ ਸੀਗਾ ਉਹ ਸੀਗਾ।
ਹਾਂ। ਹਾਂ, ਲੱਗਦਾ ਉੱਥੋਂ ਰੇਤਾ ਚਕਾਈ ਹੋਈ ਆ ਲੱਗਦੀ ਆ।
ਇਹ ਪੁਰਾਣੀ ਪੁਰਾਣੀ ਹੈਗੀ ਬ੍ਰਦਰ, ਨਵੀਂ ਨਹੀਂ ਹੈਗੀ, ਪੁਰਾਣੀ ਹੈ।